Welcome my new vlog. Hello everyone, good morning, welcome back to our new vlog. ਸੁਬਹ ਸੁਬਹ ਵਲੌਗ ਦੀ ਸਟਾਰਟਿੰਗ ਗਾਇਜ਼ ਕਿਚਨ ਤੋਂ ਹੀ ਹੁੰਦੀ ਹੈ। ਤੇ ਗਾਇਜ਼, ਮੈਂ ਅੱਜ ਛੋਲਿਆਂ ਦੇ ਨਾਲ ਬਣਾਉਣ ਲੱਗੀ ਹਾਂ ਮੱਕੀ ਵਾਲੀ ਰੋਟੀ। ਤੇ ਮੱਕੀ ਦੀ ਰੋਟੀ ਵਿੱਚ ਮੈਂ ਪਾਵਾਂਗੀ ਹਰੀਆਂ ਮਿਰਚਾਂ ਐਂਡ ਪਿਆਜ਼। ਮੱਕੀ ਦੇ ਆਟੇ ਵਿੱਚ ਗਾਇਜ਼ ਮੈਂ ਹਮੇਸ਼ਾ ਹੀ ਪਾਨੀ ਹੁੰਦੀ ਹਾਂ, ਇੱਕ ਪਿਆਜ਼ ਪਾਨੀ ਹੁੰਦੀ ਹਾਂ ਤੇ ਤਿੰਨ ਚਾਰ ਪਾਈਆਂ ਵੱਡੀਆਂ ਵੱਡੀਆਂ ਹਰੀਆਂ ਮਿਰਚਾਂ, ਕਿਉਂਕਿ ਮੈਨੂੰ ਲੱਗਦੀ ਹੈ ਕਰਾਰੀ ਰੋਟੀ ਸਵਾਦ ਤੇ ਮੈਂ ਐਦਾਂ ਹੀ ਖਾਂਦੀ ਹਾਂ ਗਾਇਜ਼। ਤੇ ਛੋਲਿਆਂ ਦੀ ਸਬਜ਼ੀ ਕੱਲ੍ਹ ਮੈਂ ਬਣਾਈ ਸੀ ਗਾਇਜ਼, ਤੇ ਕੱਲ੍ਹ ਵਾਲੇ ਵਲੌਗ 'ਚ ਤੁਸੀਂ ਦੇਖਿਆ ਹੀ ਹੋਣਾ, ਮੈਂ ਛੋਲੇ ਭੇ ਕੇ ਰੱਖੇ ਹੋਏ ਸੀ ਤੇ ਛੋਲਿਆਂ ਦੀ ਸਬਜ਼ੀ ਬਣਾਈ। ਤੇ ਇੱਧਰ ਆਪਣੀ ਚਾਹ ਉਬਾਲੇ ਖਾ ਰਹੀ ਹੈ ਗਾਇਜ਼। ਹਰ ਵਾਰ ਦੀ ਤਰ੍ਹਾਂ ਆਪਾਂ ਚਾਹ ਪੂਰੀ ਤਰ੍ਹਾਂ ਰਾੜ ਕੇ ਹੀ ਬਣਾਉਂਦੇ ਆ, ਸਭ ਕੁਝ ਪਾ ਕੇ, ਠੀਕ ਹੈ। ਤੇ ਆ ਇੱਧਰ ਛੋਲੇ ਗਰਮ ਕਰਦੀ ਪਈ, ਮੈਂ ਛੋਲਿਆਂ ਦੇ ਨਾਲ ਹੀ ਖਾਵਾਂਗੀ ਮੱਕੀ ਵਾਲੀ ਰੋਟੀ, ਕਿਉਂਕਿ ਇਹ ਸਵਾਦ ਲੱਗਦੀ ਹੈ ਇਹਦੇ ਨਾਲ। ਤੇ ਹੁਣ ਆਪਾਂ ਆਟੇ ਨੂੰ ਗੁੰਨ ਲਈਏ। ਛੋਲੇ ਤਾਂ ਗਾਇਜ਼ ਉਬਲਣ ਲੱਗ ਗਏ ਬੜੇ ਜ਼ਿਆਦਾ, ਤੇ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਈਏ ਛੋਲਿਆਂ ਨੂੰ, ਤੇ ਆਪਾਂ ਆਟਾ ਗੁੰਨ ਲਈਏ। ਆਟਾ ਗੁੰਨਣ ਦੇ ਲਈ ਗਾਇਜ਼ ਰਿੰਗਾਂ ਆਪਾਂ ਇੱਧਰ ਪਾ ਲਈਦੀਆਂ ਨੇ, ਕਿਉਂਕਿ ਵਿੱਚ ਨਾ ਫਸੇ। ਸੋ ਇਹਦੇ ਵਿੱਚ ਹਲਕਾ ਜਿਹਾ ਨਮਕ ਪਾਵਾਂਗੀ ਮੈਂ ਐਂਡ ਜਵੈਣ ਪਾਵਾਂਗੀ, ਤੇ ਥੋੜ੍ਹੀ ਜਿਹੀ ਆਪਾਂ ਜਵੈਣ ਪਾਵਾਂਗੇ ਗਾਇਜ਼, ਠੀਕ ਹੈ। ਐਂਡ ਥੋੜ੍ਹਾ ਜਿਹਾ ਪਾਵਾਂਗੇ ਨਮਕ, ਨਮਕ ਪਾਵਾਂਗੇ। ਪਾਣੀ ਇੱਥੇ ਗਾਇਜ਼ ਮੈਂ ਕੋਸਾ ਲਿਆ, ਕੋਸੇ ਪਾਣੀ 'ਚ ਜ਼ਬਰਦਸਤ ਆਟਾ ਗੁੰਨਿੰਦਾ। ਮੇਰੀ ਤਾਂ ਗਾਇਜ਼ ਸੱਚੀ ਬੜੀ ਜ਼ਿਆਦਾ ਫੇਵਰੇਟ ਮੱਕੀ ਦੀ ਰੋਟੀ ਤੇ ਸਾਗ ਹੁੰਦਾ ਹੈ। ਸਾਗ ਐਤਕੀ ਬਸ ਇੱਕ ਦੋ ਵਾਰੀ ਬਣਾਇਆ ਵਾ ਸਰਦੀ 'ਚ, ਦੋ ਕੁ ਵਾਰੀ ਮੈਂ ਮੇਰੇ ਖਿਆਲ ਮਸਾਂ ਹੀ ਬਣਾਇਆ ਹੋਏਗਾ। ਤੇ ਹੁਣ ਮੈਂ ਸੋਚ ਰਹੀ ਹਾਂ ਕਿ ਸਾਗ ਵੀ ਬਣਾਇਆ ਜਾਏ, ਪਰ ਸਾਗ ਦਾ ਨਾ ਮਿਹਨਤ ਬਹੁਤ ਹੈ ਸਾਗ ਦੀ, ਤੇ ਬਣਾ ਲਾਂਗੀ ਕਿਸੇ ਦਿਨ ਸਾਗ ਵੀ। ਤੇ ਸੋ ਆਪਾਂ ਆਟਾ ਗੁੰਨ ਲਈਏ, ਕਿਉਂਕਿ ਮੈਨੂੰ ਹੁਣ ਜ਼ਬਰਦਸਤ ਭੁੱਖ ਲੱਗ ਚੁੱਕੀ ਹੈ ਗਾਇਜ਼। ਸੁਬਹ ਦੇ ਟਾਈਮ ਮੈਨੂੰ ਇਹ ਹੁੰਦਾ ਮੈਂ ਫਟਾਫਟ ਰੋਟੀ ਬਣਾ ਲਾਂ। ਚੰਗੀ ਤਰ੍ਹਾਂ ਆਪਾਂ ਆਟਾ ਗੁੰਨ ਲੈਣਾ ਗਾਇਜ਼, ਤਾਂ ਕਿ ਰੋਟੀ ਆਪਣੀ ਬਣੇ ਸੌਫਟ ਐਂਡ ਪੂਰੀ ਪ੍ਰੋਪਰ ਸੌਫਟ ਬਣੇ ਗਾਇਜ਼।
ਜਿੰਨਾ ਆਪਾਂ ਮੁੱਕੀਆਂ ਮਾਰਾਂਗੇ ਆਟਾ ਸੌਫਟ, ਰੋਟੀ ਵੀ ਬੜੀ ਵਧੀਆ ਬਣੇਗੀ, ਰੋਟੀ ਫਟੇਗੀ ਨਹੀਂ ਤੇ ਵਧੀਆ ਬਣੇਗੀ ਗਾਇਸ। ਆਈ, ਆਈ, ਇੱਕ ਤਰਫ ਨੰਨੇ ਮੈਨੂੰ ਆਵਾਜ਼ਾਂ ਲਗਾ ਰਹੀ ਹੈ, ਵਾਸ਼ਰੂਮ 'ਚ ਬੈਠੀ ਹੋਈ ਹੈ ਗਾਇਸ, ਤੇ ਮੈਂ ਉਹਦੀ ਆਵਾਜ਼ ਸੁਣ ਕੇ ਆਈ। ਸੋ ਆਟਾ ਆਪਾਂ ਗੁੰਨ ਲਿਆ। ਸੋ ਗਾਇਸ, ਇੱਥੇ ਆਪਾਂ ਲੈ ਲਿਆ ਪੇੜਾ, ਠੀਕ ਹੈ, ਗੋਲ ਗੋਲ ਪੇੜਾ ਕਰ ਲਿਆ ਆਪਾਂ ਗਾਇਸ, ਠੀਕ ਹੈ। ਯੰਮੀ ਯੰਮੀ ਹੁਣ ਆਪਾਂ ਵੇਲਾਂਗੇ। ਲਿਫਾਫਾ ਲੈ ਲਿਆ ਗਾਇਸ ਮੈਂ। ਹਰੀਆਂ ਮਿਰਚਾਂ ਪਿਆਜ਼ ਨਾਲ ਗਾਇਸ ਕਿੰਨੀ ਸੋਹਣੀ ਲੱਗਦੀ ਰੋਟੀ, ਹੈ ਨਾ, ਦੇਖਿਓ। ਸੋ ਕਿੰਨੀ ਆਸਾਨ ਹੈ ਮੱਕੀ ਦੀ ਰੋਟੀ ਬਣਾਉਣੀ ਗਾਇਸ। ਸੋ ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਬਣਾਓ ਤੇ ਖਾਓ। ਸੋ ਗਾਇਜ਼, ਇੰਜੋਏ ਕਰੋ ਵਿਦ ਮੱਖਣ ਦੇ ਨਾਲ ਮੱਕੀ ਦੀ ਰੋਟੀ ਇੰਜੋਏ ਕਰੋ। ਜਿਵੇਂ ਅਸੀਂ ਬਣਾਈ ਉਵੇਂ ਤੁਸੀਂ ਵੀ ਖਾਓ ਤੇ ਬਣਾਓ ਤੇ ਇੰਜੋਏ ਕਰੋ ਗਾਇਜ਼। ਐਂਡ ਗਾਇਜ਼, ਤੇ ਜਵੈਣ ਜਵੂਨ ਪਾ ਕੇ, ਹਰੀਆਂ ਮਿਰਚਾਂ ਪਾ ਕੇ ਤੇ ਵਧੀਆ ਤਰ੍ਹਾਂ ਬਣਾਓਗੇ ਤੇ ਕਦੇ ਵੀ ਗੈਸ ਤੇਜ਼ਾਬ ਨਹੀਂ ਬਣੇਗਾ। ਮੱਕੀ ਦੀ ਰੋਟੀ ਵਧੀਆ ਹੁੰਦੀ ਖਾਣ ਲਈ, ਤੇ ਏਦਾਂ ਹੀ ਬਣਾਓ ਤੇ ਖਾਓ ਤੇ ਇੰਜੋਏ ਕਰੋ। ਬਸ ਹੁਣ ਬੱਚਿਆਂ ਨੇ ਲੈਣੇ ਨੇ ਆਪਣੇ ਆਪਣੇ ਟੋਏ ਲੈਣੇ ਇਹਨਾਂ ਨੇ। ਆ ਦੇਖੋ।
Table tennis. Table tennis.
ਨਹੀਂ ਨਹੀਂ ਕਰ ਲਈ ਇਸਨੇ।
ये तो मेरे साथ है।
ਇਹ ਜੰਨਤ ਵੀ ਲੈਂਦੀ ਹੈ ਟੋਏ।
ਯੈਸ, ਕਿਉਂਕਿ ਮੇਰੇ ਫੇਵਰੇਟ ਆ ਟੌਇਜ਼। ਮੈਨੂੰ ਮਜ਼ੇ ਆਉਂਦੇ ਆ ਟੌਇਜ਼।
ਐਂਡ ਸੋ ਗਾਇਜ਼, ਮੈਂ ਹੁਣ ਲਗਾਈ ਹੋਈ ਹੈ ਮਸ਼ੀਨ ਤੇ ਮੈਂ ਕਿਹਾ ਸ਼ਾਮ ਦੇ ਵੇਲੇ ਮੈਂ ਧੋ ਦੇਵਾਂ, ਥੋੜ੍ਹੇ ਜਿਹੇ ਕੱਪੜੇ ਹੋਏ ਪਏ ਸੀ ਤੇ ਸਵੇਰ ਦੇ ਧੋਣ ਨਾਲੋਂ ਰਾਤ ਨੂੰ ਧੋਣੇ ਬੈਸਟ ਹੈ ਮੈਨੂੰ ਗਾਇਜ਼, ਕਿਉਂਕਿ ਫਿਰ ਦਿਨ ਖਰਾਬ ਨਹੀਂ ਹੁੰਦਾ। ਇੱਕ ਪਾਸੇ ਮੈਂ ਹੁਣ ਧੋ ਰਹੀ ਹਾਂ ਤੇ ਇੱਕ ਪਾਸੇ ਸੁਕਾ। ਸੋ ਗਾਇਜ਼, ਫਟਾਫਟ ਆਪਾਂ ਕੱਪੜੇ ਧੋ ਲਏ ਨੇ ਕਿਉਂਕਿ ਲਾਈਟ ਦੇ ਕੱਟ ਲੱਗ ਰਹੇ ਨੇ ਬਾਰ-ਬਾਰ। ਤੇ ਮੈਂ ਹੁਣੇ ਆਈ ਸੀ ਲਾਈਟ ਤੇ ਮੈਂ ਕਿਹਾ 15-20 ਮਿੰਟ ਲਗਾ ਕੇ ਤੇ ਦੋ ਕੁ ਦਿਨਾਂ ਦੇ ਕੱਪੜੇ ਨੇ, ਮੈਂ ਨਾਲੋਂ ਨਾਲ ਧੋਈ ਜਾਵਾਂ ਤੇ ਮੈਂ ਫਟਾਫਟ ਧੋ ਦਾਂ ਗਾਇਜ਼। ਡੇਲੀ ਰੂਟੀਨ ਲਾਈਫ ਦੇਖੋ ਗਾਇਜ਼। ਸੰਜੀਵ ਜੀ, ਇੱਧਰ।
ਇੱਧਰ, ਇੱਧਰ, ਹੈਪੀ ਰੋਜ਼ ਡੇ।
ਇਹ ਕਿਹੜਾ ਰੋਜ਼ ਆ?
ਕੱਲ੍ਹ ਸੀ ਰੋਜ਼ ਡੇ ਵੈਸੇ ਤਾਂ।
ਇਹ ਤਾਂ ਨੰਨੂ ਦਾ ਲਿਆਂਦਾ ਵਾ।
ਇਹ ਤਾਂ ਨੰਨੂ ਦਾ ਲੋਲੀਪੌਪ ਹੈ। ਮੈਂ ਕਿਹਾ ਤੁਸੀਂ ਲੈ ਕੇ ਨਹੀਂ ਆਏ। ਦੇਖੋ ਗਾਇਜ਼, ਮੇਰੇ ਲਈ ਇਹ ਰੋਜ਼ ਨਹੀਂ ਲੈ ਕੇ ਆਏ ਇਹ।
ਆ ਲੈ ਫੜ।
ਸੋ ਮੈਂ ਆਹੀ ਰੋਜ਼ ਦੇਤਾ ਤੁਹਾਨੂੰ, ਆ ਲਓ।
ਲੈ ਲੈ ਰੋਜ਼, ਤੂੰ ਵੀ ਲੈ ਲੈ ਆਹੀ।
ਮੈਂ ਨਹੀਂ ਆ ਖਾਂਦੀ। ਹਾਂਜੀ, ਉਹ ਦੇਖ ਲਓ, ਆਟਾ ਮੰਗਦੀ ਪਈ।
ਪਿੱਛੇ ਪਿੱਛੇ, ਮੇਰੇ ਪਿੱਛੇ ਪਿੱਛੇ ਆ ਲੈ ਕੇ ਰੋਜ਼ ਆ।
ਦੇਖੋ ਗਾਇਜ਼, ਐਤਕੀ ਦੇਖ ਲਓ, ਇੰਨੇ ਸਾਲਾਂ 'ਚ ਹਰ ਵਾਰੀ ਲੈ ਕੇ ਆਉਂਦੇ ਨੇ, ਐਤਕੀ ਨਹੀਂ ਲੈ ਕੇ ਆਏ, ਦੇਖ ਲਓ।
ਆ ਲੈ ਕੇ ਤਾਂ ਆਇਆ ਨੀ।
ਹਾਂ, ਇਹ ਤਾਂ ਨੰਨੂ ਦਾ।
ਆ ਲੈ ਕੇ ਤਾਂ ਆਇਆ।
ਇਹ ਤਾਂ ਮੈਂ ਤੁਹਾਨੂੰ ਦਿੱਤਾ, ਆ ਲਓ।
ਤੂੰ ਵੀ ਲੈ ਲੈ ਦੁਬਾਰਾ।
ਚਲੋ, ਸੋ ਗਾਇਜ਼, ਆਪਾਂ ਵਲੌਗ the and ਕਰਦੇ ਆਂ, ਹਨਾ ਵੀ? ਬੋਲ ਦੋ।
ਸੰਡੇ ਸੀ।
ਅੱਜ ਬੋਰਿੰਗ ਡੇ ਹੈ।
ਬੋਰਿੰਗ ਡੇ। ਸੰਡੇ ਨੂੰ ਬੰਦਾ ਬੋਰ ਹੋ ਜਾਂਦਾ ਘਰੇ।
ਬੋਰਿੰਗ ਡੇ ਹੈ, ਮਹਾ ਬੋਰਿੰਗ ਡੇ ਹੈ। ਚਲੋ, ਐਂਡ ਕਰ ਦੋ ਵਲੌਗ ਦਾ।
ਸੁਸਤੀ ਪਈ ਵੀ ਘਰੇ ਬਹਿ ਬਹਿ ਕੇ ਸੁਸਤੀ।
ਉਹ ਬੱਚੇ ਦੇਖ ਲਓ, ਬਾਹਰ ਖੇਡਦੇ ਪਏ ਕ੍ਰਿਕਟ।
ਉਹ ਕ੍ਰਿਕਟ ਖੇਡਦੇ ਪਏ, ਰੋਬਿਨ ਵੀ ਬੋਰ ਹੋ ਗਿਆ ਸੀ।
ਅੱਛਾ।
ਕਹਿੰਦਾ ਪਾਪਾ ਬੋਰ ਹੋਈ ਜਾਂਦਾ।
ਚਲੋ, ਮੈਂ ਬੱਚਿਆਂ ਦੀ ਬਣਾ ਕੇ ਆਈ ਵੀਡੀਓ।
ਬਣਾ ਦੇ।
ਕੱਪੜੇ ਮੈਂ ਇਸ ਟਾਈਮ ਰਾਤ ਨੂੰ ਧੋਤੇ ਗਾਇਜ਼, ਤੇ ਮੈਨੂੰ ਸਵੇਰੇ ਸੌਖਾ ਹੋਏਗਾ ਹੁਣ। ਤੇ ਆਹ ਦੇਖੋ ਬੱਚੇ। ਹੈਲੋ ਪਾਰਥ। ਰਾਤ ਨੂੰ ਰੋਜ਼ ਗਲੀ ਵਿੱਚ ਇਹਨਾਂ ਦਾ ਕ੍ਰਿਕਟ ਮੈਚ ਲੱਗਦਾ। ਆਹ ਦੇ ਰੋਬਿਨ ਦੇ ਛੱਕੇ। ਯੈਸ, ਬੋਲੋ, क्या लेना है?
हैं?
क्या लेना है?
आटा।
ਦੇਖੋ ਗਾਇਜ਼, ਇਹ ਆਪਣੇ ਟੌਏ ਲੈ ਕੇ ਬੈਠ ਗਈ ਹੈ ਤੇ ਰਾਤ ਨੂੰ ਰੋਜ਼ ਇਹਨੇ ਆ ਛੋਟੇ ਜਿਹੇ ਚਕਲੇ ਵੇਲਣੇ ਤੇ ਨਾ ਇਹਨੇ ਨਾ ਰੋਟੀ ਬਣਾਉਣੀ ਹੁੰਦੀ ਹੈ।
ये देखो, बेलना।
नन्नू का बेलना। इधर, इधर मुंह करना।
ये मैं भांडा।
ये तेरा भांडा।
ये मैं चम्मच।
Okay, okay. ओए, छोटे छोटे से बर्तन।
बर्गर बनाती हूँ, इसे बर्गर वाला लोट बनाना।
Okay, okay, okay.
ਹਾਂਜੀ। ਮੈਚ ਦੀ ਵੀਡੀਓ ਬਣਾ ਰਿਹਾ। ਉਹ ਲੈ ਮੈਨੂੰ ਦੇ ਇੱਕ ਬੋਲ, ਤੂੰ ਵਾਲਾ ਖੇਡਣਾ ਦੇ। ਉਹ ਕਹਿਣਾ ਦੇ, ਕੀ ਹੋ ਗਿਆ? ਤਿੰਨ ਵਾਲਾ ਖੇਡਣੀ ਆ।
ਲਓ ਜੀ, ਰੋਬਿਨ ਦੇ ਪਾਪਾ ਗਏ ਹੁਣ ਮੈਦਾਨ ਵਿੱਚ। ਉਹ ਦੇ।
ਆਊਟ ਹੋਊਗਾ ਨਾ, ਮੈਂ ਪਾਸ ਆਊਟ ਹੋਊਂਗਾ।
ठीक है, ठीक है, मैं आउट कर दूंगा।
ਆਊਟ ਨਹੀਂ ਹੁੰਦਾ ਮੈਂ।
पार्थ खेल रहे हैं।
ਵਿਕਟਾਂ ਵਿਕਟਾਂ ਘੇਰੋ ਵਿਕਟਾਂ।
ਚੱਲ ਬਸ ਕਰੋ।
ਆ ਗਿਆ, ਆ ਗਿਆ।
ਰੋਟੀ ਖਾ ਲਓ, ਰੋਟੀ ਗਰਮ ਹੋਈ ਪਈ। ਹਾਂਜੀ, ਕਰ ਦੇ, ਕਰ ਦੇ, अब व्लॉग का एंड कर दे। नन्नू ही करेगी व्लॉग का एंड गाइस।
वीडियो को लाइक करो, चैनल सब्सक्राइब करो।
आए, चैनल को सब्सक्राइब करो, ऐसे बोल रही है।
हमारे घर पे आ जाओ फटाफट।
हाइप भी कर दो।
हाइप भी कर दो, हाइप।
वीडियो को हाइप भी कर देना गाइस।
बिल्कुल।
बिल्कुल। Bye guys, bye.
बिल्कुल बिल्कुल।
Good night, take care, bye.
Good night.